ਹਜੇ ਉਹ ਇਹ ਬੋਲਦੇ ਆ ਵੀ ਅਸੀਂ ਜੋ ਕੁੜੀ ਬੁੜੀ ਰਹਿ ਗਈ ਸਭ ਚੁਕਾਵਾਂਗੇ। ਇਹ ਸਾਡੇ ਨਾਲ ਬੇਨਜਾਇਜ਼ ਜ਼ੁਲਮ ਹੋ ਰਿਹਾਗਾ। ਥੱਲਿਓਂ ਡਲਾ ਚੱਕ ਕੇ ਤਾਂ ਕਿੰਨੀ ਉੱਚੀ ਜਾਊ? ਜਿਹੜੇ ਸਮਾਨੋਂ ਡਲੇ ਆਏ, ਉਹ ਕਿੱਥੋਂ ਤੱਕ ਆਏ? ਉਹਨਾਂ ਨੇ ਆਪ ਡਲੇ ਖਿਲਾਰੇ ਆ, ਕੋਈ ਵਿਹੜੇ ਵਾਲਿਆਂ ਨੇ ਡਲਾ ਨਹੀਂ ਚਲਾਇਆ। ਵਿਹੜੇ ਵਾਲੇ ਤਾਂ ਉਹਨਾਂ ਦੇ ਘਰ ਤੋਂ ਕਿੰਨੀ ਦੂਰ, ਮੀਲ ਦੂਰ ਸੀਗੇ। ਡਾਕਟਰ ਪੱਟੀਆਂ ਕਰ ਰਿਹਾਗਾ ਤੇ ਡਾਕਟਰ ਨੂੰ ਸਾਡੇ ਨੂੰ ਕੁੱਟ ਮਾਰ ਕਿੰਨੀ ਕੀਤੀ ਆ। ਕੀ ਕਸੂਰ ਸੀ? ਪੱਤਰਕਾਰਾਂ ਨਾਲ ਉਹ ਜਾਂਦਾ ਸੀ, ਉਹ ਕਿਤਾਬਾਂ ਪੜ੍ਹਦਾ। ਸਾਡੇ ਡਾਕਟਰ ਦਾ ਪੰਜੀ ਦਾ ਕਸੂਰ ਨਹੀਂ ਸੀ। ਪੱਟੀ ਕਰਨ ਬਜਾਏ ਲੈ ਗਏ ਡਾਕਟਰ ਨੂੰ, ਸਾਡੇ ਨੂੰ ਛੱਡਿਆ ਨਹੀਂ। ਅਸੀਂ ਦਵਾਈ ਲੈਣ ਕਿੱਥੇ ਜਾ ਕੇ, ਅਸੀਂ ਰਾਤ ਬਰਾਤੇ ਕਿੱਥੇ ਜਾ ਕੇ? ਜੇ ਸੜਕ ਟੱਪਦੇ ਆ, ਸਾਨੂੰ ਢਾਹ ਲੈਂਦੇ ਆ ਉਹ। ਅੱਜ 5 ਦਿਨ ਹੋ ਗਏ ਕਿ 4 ਹੋ ਗਏ, ਅੱਧਿਆਂ ਕਨੇ ਤਾਂ ਖਾ ਲੈਂਦੇ ਆ, ਜਿਹਦੇ ਹੈਗੀ ਆ ਖਾ ਲੈਂਦੇ ਆ, ਭੁੱਖਣ ਭਾਣੇ ਹੀ ਆ।
ਸਾਡੇ ਪਸ਼ੂ ਵੀ ਭੁੱਖੇ ਮਰੀ ਜਾਂਦੇ ਜੀ, ਅਸੀਂ ਬਾਹਰ ਨਹੀਂ ਜਾਂਦੇ ਜੀ।
ਕਿਵੇਂ, ਕਿਵੇਂ?
ਪਸ਼ੂ ਭੁੱਖੇ ਮਰੀ ਜਾਂਦੇ ਜੀ, ਸਾਡੇ ਕਿਹੜੇ ਰੱਖੇ ਗਰੀਬਾਂ ਦੇ। ਕਿਸੇ ਦੇ ਗਾਂ ਰੱਖੀ, ਕਿਸੇ ਦੇ ਮੈਂਹ ਰੱਖੀ ਆ ਜੀ, ਉਹ ਭੁੱਖੇ ਮਰਦੇ ਸਾਡੇ ਪਸ਼ੂ।
ਤੁਹਾਡੇ ਨਾਲ ਵੀ ਹੋਈ ਕੁੱਟਮਾਰ?
ਬਹੁਤ ਜ਼ਿਆਦਾ। ਬਹੁਤ ਜ਼ਿਆਦਾ ਹੋਈ ਕੁੱਟਮਾਰ।
ਉਮਰ ਕਿੰਨੀ ਹੈ ਤੁਹਾਡੀ?
ਹਾਂਜੀ?
ਉਮਰ?
ਉਮਰ 60-70 ਸਾਲ ਦੀ ਹੋਊ।
ਅੱਛਾ, ਤੁਸੀਂ ਕਿੱਥੇ ਸੀ ਉਦੋਂ?
ਮੈਂ ਸੀ ਤਾਂ ਇਧਰੋਂ ਜਾਂਦਾ ਹੀ ਸੀਗਾ। ਕੁਛ ਤਾਂ ਇਧਰੋਂ ਪੈ ਗਏ ਤੇ ਕੁਛ ਉਧਰੋਂ ਪੈ ਗਏ। ਪੈ ਕੇ ਤੇ ਸੰਨ ਵਿਚਾਲੇ ਆ ਗਏ ਜਦੋਂ, ਤੇ ਅਸੀਂ ਅੰਦਰ ਹੀ ਵੜ ਗਏ। ਤੇ ਅੰਦਰ ਵੜ ਕੇ ਤੇ ਉਹ ਗੇਟ ਭੰਨ ਲਿਆ। ਗੇਟ ਭੰਨ ਕੇ ਤੇ ਫਿਰ ਉੱਥੇ ਜਿਹੜੇ ਅੰਦਰ ਵੜ ਗਏ, ਆਹੋ, ਇਹ ਮੁੰਡੇ ਦੇ ਘਰੇ ਕੁੱਟੇ ਐ ਸੀ। ਇਹਦਾ ਗੇਟ ਵੀ ਭੰਨਤਾ। ਗਾਹਾਂ ਵਾਲੇ ਤਖਤੇ 'ਚ ਅੰਦਰ ਵੜੇ ਸੀਗੇ, ਗਾਂਹ ਸਵਾਦ 'ਚ, ਉਹ ਵੀ ਭੰਨਤੀ ਸਾਰਾ ਕੁਛ।
ਫਿਰ ਇਹਨਾਂ ਨੂੰ ਬਾਹਰ ਕੱਢ ਲਿਆ, ਢਾਹ ਲਿਆ।
ਨੱਚੀ ਗਏ ਜੀ, ਪੁਲਿਸ ਵਾਲੇ ਨੱਚੀ ਗਏ ਬੁੱਢੇ ਠੇਰੇ ਤੇ।
ਕਿਵੇਂ, ਕਿਵੇਂ?
ਬੁੱਢੇ ਠੇਰੇ ਤੇ ਬੰਦੇ ਨੱਚੀ ਗਏ ਪੁਲਿਸ ਵਾਲੇ, ਇਹਦੇ ਤੇ ਕੁੱਟਮਾਰ ਬਹੁਤ ਜ਼ਿਆਦਾ ਬੁੱਢੇ ਠੇਰੇ ਦੀ ਕਰੀ ਆ ਜੀ।
ਕੋਈ ਹੈ ਨਿਸ਼ਾਨ ਸੱਟ ਸੁੱਟ ਦਾ ਤੁਹਾਡੇ?
ਲੈ, ਲੈ, ਆ ਵੇਖ, ਆ ਵੇਖ, ਇੱਥੇ ਹੱਥ ਲਾ ਕੇ ਵੇਖ ਵੀ ਕਿੱਡੇ ਕਿੱਡੇ ਸਜਾਏ ਪਏ ਆ। ਹਾਂ, ਢੂਈ ਸਾਰੀ। ਇਹ ਆ ਤਾਂ ਦੋ ਉਂਗਲਾਂ ਸੁੱਤੀਆਂ ਹੀ ਪਈਆਂ ਇੱਥੇ ਮਾਰੀ ਜਦੋਂ। ਹਾਂ।
ਡਾਕਟਰੀ ਕਰਾਈ ਇਲਾਜ ਕੁਛ?
ਨਹੀਂ, ਨਹੀਂ, ਕੁਛ ਨਹੀਂ ਕਰਾਇਆ ਜੀ।
ਨਾ, ਕੁਛ ਨਹੀਂ।
ਅੱਛਾ।
ਅੱਜ ਮੁੰਡੇ ਨੂੰ ਲੈ ਕੇ ਗਏ ਹਸਪਤਾਲ ਫਰੀਦਕੋਟ, ਜਿਹਦੇ ਖੂਨ ਆਈ ਜਾਂਦਾ, ਪਿਸ਼ਾਬ ਰਾਹੀਂ। ਆਹ ਦੋ ਮੁੰਡੇ ਦਾਖਲ ਕਰਨੇ ਆ ਜਿਹੜੇ ਇੱਥੇ ਹੁਣ ਤੇਰੇ ਕੋਲ ਬਿਆਨ ਦੇ ਕੇ ਗਏ।
ਹਾਂ। ਪਹਿਲਾਂ ਤਾਂ ਜੀ ਪੁਲਿਸ ਨੇ ਭਜਾ ਲਿਆ, ਪੁਲਿਸ ਨੇ ਆ ਕੇ ਨਾ ਹੱਥ ਖੜੇ ਕਰਤੇ ਵੀ ਕੁਛ ਨਹੀਂ ਆਂਹਦੇ। ਫੇਰ ਉਹ ਡੰਡੇ ਮਾਰਨ ਲੱਗ ਗਏ, ਮੁੜ ਕੇ ਡਰਦੇ ਸਾਰੇ ਮੁੰਡੇ ਸਾਡੇ ਵਿਹੜੇ 'ਚ ਵੜ ਗਏ। ਜਦੋਂ ਵਿਹੜੇ 'ਚ ਵੜ ਗਏ, ਉਹਨਾਂ ਨੂੰ ਜਿਹੜੀ ਉਧਰਲੀ ਪੁਲਿਸ ਸੀਗੀ, ਸਰਪੰਚ ਉਧਰਲਿਆਂ ਨੇ ਲਿਆਂਦੀ, ਪਟਵਾਰੀਆਂ ਨੇ, ਉਹਨਾਂ ਨੂੰ ਵੀ ਮੌਕਾ ਮਿਲ ਗਿਆ। ਫਿਰ ਸਾਰੀ ਪੁਲਿਸ ਨੇ ਰਲ ਕੇ ਇਹਨਾਂ ਨੇ ਬਹੁਤ ਧੱਕੇਸ਼ਾਹੀ ਵਿਹੜੇ ਨਾਲ ਕੀਤੀ।
ਹਾਂ। ਸਾਰਾ ਸਾਡਾ ਵਿਹੜਾ ਹੀ ਲੌਕ ਕਰ ਲਿਆ ਉਹਨਾਂ ਨੇ।
ਦੂਜੇ ਦਿਨ ਵੀ ਪੁਲਿਸ ਆਈ ਗਈ। ਆਹ ਮੁੰਡਾ ਨਾ ਮੇਰੇ ਕੋਲ ਘਰੇ ਗਿਆ ਸੀ, ਮੇਰਾ ਭਰਾ ਲੱਗਦਾ, ਤੇ ਇਹਨੂੰ ਵੀ ਲੈ ਕੇ ਜਾਂਦੇ ਸੀ ਖਿੱਚ ਧੂਹ ਕੇ।
ਹਟੀ ਨਹੀਂ ਪੁਲਿਸ। ਉਹਨਾਂ ਨੇ ਜਿੰਨਾ ਜ਼ੋਰ ਲਾ ਸਕਿਆ ਨਾ, ਘਰਾਂ ਵਾੜੀ ਗਏ, ਪੈਸਾ ਦੇਈ ਗਏ। ਉਹਨਾਂ ਨੇ ਪੈਸਾ ਧੱਕਿਆ ਜਿੰਨਾ, ਪਰ ਸਾਡੇ ਗਰੀਬਾਂ ਕੋਲੇ ਕੁਛ ਨਹੀਂ ਸੀਗਾ।
ਪਹਿਲਾਂ ਪੁੱਤ ਪੁਲਿਸ ਨੇ ਧੱਕਾ ਕਰਿਆ, ਸਾਡੇ ਬੰਦਿਆਂ ਨੇ ਨਹੀਂ ਕਰਿਆ ਧੱਕਾ। ਪਹਿਲਾਂ ਪੁਲਿਸ ਨੇ ਹੀ ਕਰਿਆ, ਆ ਕੇ ਡਾਂਗਾ ਲੈ
ਭਜਾ ਕੇ ਧੱਕਾ।
ਪੁਲਿਸ ਤਾਂ ਹੁਣ ਵੀ ਇੱਥੇ ਬੈਠੀ ਹੈ, ਕੀ ਫਿਰ ਪੁਲਿਸ ਦਾ ਹਲੇ ਵੀ ਸਹਿਮ ਹੈਗਾ ਤੁਹਾਡੇ ਵਿੱਚ ਵੀ ਪੁਲਿਸ ਸਾਨੂੰ ਹੁਣ ਵੀ ਨਾ ਚੱਕੇ?
ਹਾਂ, ਚੱਕ ਸਕਦੇ ਆ ਜੀ ਬੰਦਿਆਂ ਨੂੰ ਸਾਡੇ ਨੂੰ ਜਿਹੜੇ ਭੱਜੇ।
ਅਸੀਂ ਤਾਂ ਪੁੱਤ ਰਾਤ ਨੂੰ ਸੌਂਦੇ ਨਹੀਂ, ਰਾਤ ਨੂੰ ਨਾ ਲੈ ਜਾਣ ਚੱਕ ਕੇ। ਅਸੀਂ ਤਾਂ ਪਹਿਰਾ ਲਾਉਨੇ ਪੁੱਤ, ਰਾਤ ਨੂੰ ਬੈਠਨੇ ਸਾਰੇ ਇੱਕ ਥਾਂ ਹੋ ਕੇ।
ਡਰਦੇ ਜਾਂਦੇ ਲੈਣ, ਡਰ ਲੱਗਦਾ ਵੀ ਹੁਣ ਚਾਹ ਤਾਂ ਬੱਚੇ ਮੰਗਣਗੇ ਜਿਹੜੇ ਬੱਚੇ। ਮੇਰਾ ਪੁੱਤ ਸੀਗਾ।
ਵੀ ਥੱਲਿਓਂ ਡਲਾ ਚੱਕ ਕੇ ਤਾਂ ਕਿੰਨੀ ਉੱਚੀ ਜਾਊ? ਜਿਹੜੇ ਸਮਾਨੋਂ ਡਲੇ ਆਏ ਉਹ ਕਿੱਥੋਂ ਤੱਕ ਆਏ? ਉਹਨਾਂ ਨੇ ਆਪ ਡਲੇ ਖਿਲਾਰੇ ਆ, ਕੋਈ ਵਿਹੜੇ ਵਾਲਿਆਂ ਨੇ ਡਲਾ ਨਹੀਂ ਚਲਾਇਆ। ਵਿਹੜੇ ਵਾਲੇ ਤਾਂ ਉਹਨਾਂ ਦੇ ਘਰ ਤੋਂ ਕਿੰਨੀ ਦੂਰ, ਮੀਲ ਦੂਰ ਸੀਗੇ। ਉਹਨਾਂ ਨੇ ਕੋਠਿਆਂ ਤੇ ਡਲੇ ਰੱਖ ਕੇ ਵਿਹੜੇ ਨੂੰ ਡਲੇ ਚਲਾਏ ਆ, ਕੋਈ ਬੀਬੀ ਭੈਣ ਨਹੀਂ ਛੱਡੀ। ਹਜੇ ਉਹ ਇਹ ਬੋਲਦੇ ਆ ਵੀ ਅਸੀਂ ਜੋ ਕੁੜੀ ਬੁੜੀ ਰਹਿ ਗਈ ਸਭ ਚੁਕਾਵਾਂਗੇ। ਇਹ ਸਾਡੇ ਨਾਲ ਬੇਨਜਾਇਜ਼ ਜ਼ੁਲਮ ਹੋ ਰਿਹਾਗਾ ਸਾਡੀਆਂ ਬੀਬੀਆਂ ਭੈਣਾਂ ਦਾ। ਤੇ ਸਾਡੇ ਇੱਕ ਡਾਕਟਰ ਸੀ, ਛੋਟੇ ਜਿਹੇ ਉਹਦੇ ਬੱਚੇ, ਘਰ ਦੇ ਉਹਦੇ ਮਰੀਜ਼ ਆ ਗਏ, ਉਹਨੂੰ ਵੀ ਲੈ ਕੇ ਚੱਕ ਕੇ। ਅਸੀਂ ਦਵਾਈ ਕਿੱਥੋਂ ਲੱਗੇ? ਰਾਤ ਬਰਾਤੇ ਕਿੱਧਰ ਜਾ ਕੇ ਜਦੋਂ ਪੁਲਿਸ ਪੈਂਦੀ ਆ ਸਾਡੇ ਮਗਰ, ਅਸੀਂ ਤਾਂ ਆਪਦੇ ਡਾਕਟਰ ਕੋਲੇ ਜਾਣਾ ਸੀ। ਅੱਛਾ, ਡਾਕਟਰ ਪੱਟੀ ਕਰੀ ਜਾਂਦਾ। ਜਦੋਂ ਲੜਾਈ ਹੋਈ ਸੀ, ਭਾਈ ਕਨ੍ਹਈਆ ਜੀ ਨੇ ਵੇਖ ਮੁਸਲਿਆਂ ਦੇ ਵੀ ਪੱਟੀ ਕੀਤੀ, ਸਿੱਖਾਂ ਦੇ ਵੀ ਕੀਤੀ। ਉਹਨਾਂ ਨੇ ਇਹ ਜ਼ੁਲਮ ਨਹੀਂ ਸਿਆ ਵੀ ਡਾਕਟਰ ਪੱਟੀਆਂ ਕਰ ਰਿਹਾਗਾ ਤੇ ਡਾਕਟਰ ਨੂੰ ਸਾਡੇ ਨੂੰ ਕੁੱਟ ਮਾਰ ਕਿੰਨੀ ਕੀਤੀ ਆ। ਕੀ ਕਸੂਰ ਸੀ? ਪੱਤਰਕਾਰਾਂ ਨਾਲ ਉਹ ਜਾਂਦਾ ਸੀ, ਉਹ ਕਿਤਾਬਾਂ ਪੜ੍ਹਦਾ। ਸਾਡੇ ਡਾਕਟਰ ਦਾ ਪੰਜੀ ਦਾ ਕਸੂਰ ਨਹੀਂ ਸੀ। ਪੱਟੀ ਕਰਨ ਬਜਾਏ ਲੈ ਗਏ ਡਾਕਟਰ ਨੂੰ, ਸਾਡੇ ਨੂੰ ਛੱਡਿਆ ਨਹੀਂ। ਅਸੀਂ ਦਵਾਈ ਲੈਣ ਕਿੱਥੇ ਜਾ ਕੇ, ਅਸੀਂ ਰਾਤ ਬਰਾਤੇ ਕਿੱਥੇ ਜਾ ਕੇ? ਜੇ ਸੜਕ ਟੱਪਦੇ ਆ, ਸਾਨੂੰ ਢਾਹ ਲੈਂਦੇ ਆ ਉਹ।
ਮਾਤਾ, ਤੁਸੀਂ ਰੋ ਰਹੇ ਹੋ, ਤੁਹਾਡੇ ਵੀ ਕੋਈ ਬੱਚੇ ਸੀ ਜੀ?
ਡਾਕਟਰ ਦੀ ਦੁਕਾਨ 'ਚ ਕੀ ਹੁੰਦਾ?
ਮੇਰਾ ਉਹ ਵੀ ਭਾਣਜਾ ਡਾਕਟਰ।
ਅੱਛਾ, ਉਹਨੂੰ ਚੱਕ ਕੇ ਲੈ ਗਏ ਹੈਂ?
ਹਾਂ।
ਹੁਣ ਛੱਡਤਾ?
ਜੇਲ੍ਹ ਚ ਆ।
ਸਾਡਾ ਡਾਕਟਰ
ਪਰਚਾ ਪਈ,
ਉਹ ਤਾਂ ਹੋਰ ਚੱਕਣ ਨੂੰ ਫਿਰਦੇ ਤੇ ਸਾਨੂੰ ਛੱਡਦੇ ਕਿੱਥੇ ਆ?
ਮਰਨ ਵਾਲੀ ਆ, ਉਹਨੂੰ ਸਾਹ ਦੀ ਬਿਮਾਰੀ ਆ, ਉਹੀ ਉਹਦਾ ਟਾਈਮ ਪਾਸ ਕਰਦਾ।
ਹੁਣ ਫਿਰ ਜਦੋਂ ਤੁਸੀਂ ਜਿਵੇਂ ਬਾਹਰ ਜਾਣਾ ਹੁੰਦਾ ਆਪਦੇ ਕੰਮਕਾਰ, ਫਿਰ ਉਹ ਜਾਂਦੇ ਹੋ ਜਿਵੇਂ ਸਬਜ਼ੀ ਲਾਉਣੀ, ਦਾਲ ਸਬਜ਼ੀ?
ਨਹੀਂ ਜਾਂਦੇ। ਜਿਹੜੀ ਨੂਣ ਮਿਰਚ ਨਾਲ ਹੈਗੀ ਆ, ਅੱਜ 5 ਦਿਨ ਹੋ ਗਏ ਕਿ 4 ਹੋ ਗਏ, ਅੱਧਿਆਂ ਕਨੇ ਤਾਂ ਖਾ ਲੈਂਦੇ ਆ, ਜਿਹਦੇ ਹੈਗੀ ਆ ਖਾ ਲੈਂਦੇ ਆ, ਭੁੱਖਣ ਭਾਣੇ ਹੀ ਆ।
ਸਾਡੇ ਪਸ਼ੂ ਵੀ ਭੁੱਖੇ ਮਰੀ ਜਾਂਦੇ ਜੀ, ਅਸੀਂ ਬਾਹਰ ਨਹੀਂ ਜਾਂਦੇ ਜੀ।
ਕਿਵੇਂ, ਕਿਵੇਂ?
ਪਸ਼ੂ ਭੁੱਖੇ ਮਰੀ ਜਾਂਦੇ ਜੀ, ਸਾਡੇ ਕੋਲੇ ਰੱਖੇ ਗਰੀਬਾਂ ਦੇ। ਕਿਸੇ ਦੇ ਗਾਂ ਰੱਖੀ, ਕਿਸੇ ਦੇ ਮੈਂਹ ਰੱਖੀ ਆ ਜੀ, ਉਹ ਭੁੱਖੇ ਮਰਦੇ ਸਾਡੇ ਪਸ਼ੂ ਵੀ।
ਜਿਹੜੇ ਆ ਨਿੱਕੇ ਨਿੱਕੇ ਬੱਚੇ ਆ ਨਾ, ਉਹ ਆਂਦੇ ਵੀ ਮੰਡੀਰ ਨੂੰ ਅਸੀਂ ਛੱਡਣਾ ਨਹੀਂ ਇੱਥੇ ਪਾਣੀ ਪੀਣ ਜੋਗਰਾ।
ਡਰਦੇ
ਫੇਰ ਐਂ ਕਰਨ, ਸਾਡੇ ਘਰ ਸਾਨੂੰ ਕਿਤੇ ਹੋਰ ਜਗ੍ਹਾ ਲੈ ਕੇ ਪਾਏ ਜਾਣ, ਉਹ ਘਰ ਰੋਕ ਲੈਣ ਸਾਡੇ। ਹੋਰ ਸਾਡੇ ਕੋਲੇ ਗਰੀਬਾਂ ਕੋਲੇ ਕੁਛ ਨਹੀਂ। ਕੋਠੇ ਤੋਂ ਡਲੇ ਚੱਲਣਗੇ, ਕਿੰਨੀ ਦੂਰ ਤੱਕ ਡਲਾ ਜਾਊਗਾ? ਥੱਲਿਓਂ ਵਾਲਾ ਡਲਾ ਕੋਠੇ ਤੇ ਕਿਵੇਂ ਜਾਊ?
ਇਹ ਇੱਕ ਮਿੰਟ, ਇਹ ਕਿਹਦੀ ਸ਼ਹਿ ਲੱਗਦੀ ਹੈ ਜਿਹੜਾ ਇੰਨਾ ਮਾਮਲਾ ਉਲਝ ਗਿਆ ਨਾ, ਕਿਹਨੇ ਕਰਵਾਇਆ ਲੱਗਦਾ?
ਪੱਪੂ ਦੀ।
ਅੱਛਾ।
ਪੱਪੂ ਦੀ ਤੇ ਜੱਜੀ ਦੀ।
ਉਹ ਕੌਣ ਆ?
ਉਹੀ ਆ ਦੋਨੇ।
ਅੱਛਾ, ਜਿਨ੍ਹਾਂ ਦਾ ਦੋ ਘਰਾਂ
ਹਾਂ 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 ਹਾਂ।
ਇਹ ਡਾਕਟਰ ਇਹ ਆਪਣਾ ਸੀਗਾ ਜੀ, ਕਿਹੜਾ ਥਾਣੇਦਾਰ HSO, ਉਹਦੇ ਸਿਰ ਤੇ ਸਾਰਾ ਕੰਮ ਹੋਇਆ ਜੀ। ਉਹਨੇ ਕਿਤੇ ਲੜਾਈ ਹੋਈ ਆ, ਅਸੀਂ ਦਰਖਾਸਤ ਦਿੱਤੀ ਹੈ, ਉਹਨਾਂ ਨੇ ਉਹਨਾਂ ਨੂੰ ਤਾਂ ਕੁਛ ਨਹੀਂ ਕਿਹਾ ਜੀ, ਤੇ ਸਾਡੇ ਤੇ ਉਹਨਾਂ ਨੇ ਆ ਕੇ ਚਲਾਤਾ ਜੀ ਕੰਮ।
ਇੱਕ ਹੋਰ ਗੱਲ ਵੀ ਆ ਰਹੀ ਹੈ, ਕਹਿੰਦੇ ਵੀ ਐਮਐਲਏ ਅਮੋਲਕ ਸਿੰਘ ਹੋਣਾ ਦੀ ਵੀ ਸ਼ਹਿ ਸੀ, ਇਹ ਗੱਲ ਲੱਗਦੀ ਆ?
ਹੈਗੀ ਆ ਜੀ, ਹੈਗੀ ਆ ਜੀ, ਹੈਗੀ ਆ ਜੀ, ਉਹ ਉਹਨਾਂ ਦੇ ਨਾਲ ਹੈ ਜੀ। ਉਹਨਾਂ ਦਾ ਹੱਥ ਆ ਜੀ, ਫੇਰ ਹੀ ਹੈ।
ਦੇਈ ਗਏ। ਪੁਲਿਸ ਜਦੋਂ ਆਉਂਦੀ ਸੀ, ਸਾਡੀ ਗੱਲ ਧਰਨੇ ਤੇ ਬੈਠਣ ਦੀ ਵੀ ਨਹੀਂ ਸੁਣ ਰਹੀ ਸੀਗੀ। ਉਹਨਾਂ ਦੇ ਘਰੇ ਸਿੱਧੀ ਜਾਂਦੀ ਸੀ, ਉਹ ਪੈਸੇ ਦੇ ਦਿੰਦੇ ਸੀ, ਸਾਡੇ ਤੇ ਲਾਠੀ ਚਾਰਜ ਕਰੀ ਗਏ। ਸਾਡੀਆਂ ਬੀਬੀਆਂ ਭੈਣਾਂ ਕਿੰਨੀਆਂ ਕੁ ਤੁਹਾਨੂੰ ਜ਼ਖਮੀ ਵਿਖਾ ਕੇ ਘਰਾਂ 'ਚ ਪਈਆਂ। ਅਸੀਂ ਕਿਹਨੂੰ ਕਿਹਨੂੰ ਦਵਾਈ ਦਵਾ ਕੇ, ਡਾਕਟਰ ਤਾਂ ਸਾਡਾ ਉੱਥੇ ਲੈ ਗਏ, ਤੇ ਡਰਦੇ ਅਸੀਂ ਹੁਣ ਘਰੋਂ ਘਰੀ ਨਹੀਂ ਜਾਂਦੇ। ਸਾਰੇ ਅੱਜ ਕੱਲ ਬਲੱਡ ਦੇ ਮਰੀਜ਼ ਆ ਗਏ।
ਤੁਹਾਡੇ ਵੀ ਸੱਟ ਸੁੱਟ ਲੱਗੀ ਹੈ ਕਿਤੇ ਮਾਤਾ?
ਹਾਂਜੀ, ਮੈਂ ਗੱਲ ਕਰਦੀ ਹਾਂ ਵੀ ਮੇਰੇ ਦਿਓਰ ਦਾ ਮੁੰਡਾ ਸੀ ਤੇ ਉਹਦੀ ਵੀ ਦੁਕਾਨ ਸੀ ਜਿਹੜੇ ਕਾਗਜ਼ ਪੱਤਰ ਬਣਾਉਂਦੇ, ਉਹਨੂੰ ਦੁਕਾਨ 'ਚ ਬੈਠੇ ਹੀ ਲੈ ਗਏ। ਉਹਦੇ ਘਰ ਬਾੜੀ ਦੇ ਬੱਚਾ ਹੋਣ ਵਾਲਾ, ਇੱਕ ਬੱਚਾ ਉਹਦੀ ਗੋਦੀ ਚੱਕਿਆ ਤੇ ਹੌਂਕਾ ਨਾਲ ਵਿਚਾਰੀ ਉਹਦਾ ਬੁਰਾ ਹਾਲ ਹੋਇਆ ਪਿਆ।
ਅੱਛਾ।
ਸਾਡੇ ਘਰ ਦੇ ਕੋਲ ਹੀ ਤੇ ਸਾਡੇ ਹੀ ਸਕੇ ਆ। ਆਹ ਗੱਲ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, KKTV Punjab ਤੇ ਦੁਨੀਆ ਚੈਨਲ ਵੱਲੋਂ ਗੱਲ ਕਰ ਰਹੇ ਹਾਂ ਜੋ ਆਪਣੇ ਪਿੰਡ ਵਿੱਚ ਇੱਕ ਨਾਲੀ ਦੇ ਮਸਲੇ ਨੂੰ ਲੈ ਕੇ ਝੜਪ ਹੋਈ ਆ, ਉਹਦੇ ਤੇ ਤੁਹਾਡਾ ਪੱਖ ਜਾਣਨਾ ਚਾਹੁੰਦੇ ਆ ਜੀ।
ਜੀ। ਜੀ, ਕਿਹੜਾ ਚੈਨਲ ਆ ਜੀ ਤੁਹਾਡਾ?
KKTV Punjab ਤੇ ਦੁਨੀਆ, ਦੋ ਚੈਨਲ ਆ ਜੀ।
ਜੀ।
ਹਾਂਜੀ ਵੀਰੇ।
ਤੇ ਕੀ ਹੈ ਜੀ ਉਹਦਾ ਤਾਂ, ਉਹਦੇ ਤੋਂ ਜੀ ਸਾਡਾ ਤਾਂ ਕੋਈ ਐਡਾ ਕੁਛ ਹੈ ਹੀ ਨਹੀਂ ਸੀ ਜੀ ਕੁਛ ਵੀ। ਅਸੀਂ ਤਾਂ ਕੱਲ ਦੱਸਿਆ ਵੀ ਸਾਡੀ ਵੀਡੀਓ ਵੀ ਆਈ ਵੀ ਆ।
ਹਾਂਜੀ ਹਾਂਜੀ।
ਤੇ ਅਸੀਂ ਤਾਂ, ਮੈਂ ਤਾਂ ਘਰੇ ਹੀ ਨਹੀਂ ਸੀ ਜੀ ਸੁਬਾਹ।
ਅੱਛਾ ਜੀ।
2-3 ਦਿਨ ਪਹਿਲਾਂ ਅਸੀਂ ਉੱਥੇ ਇਹ 10 ਕੁ ਘਰਾਂ ਦੀ ਨਾਲੀ ਹੈ ਜੀ।
ਠੀਕ ਹੈ ਜੀ।
ਸਾਰੇ ਘਰਾਂ ਨੇ ਬਹਿ ਕੇ ਉੱਥੇ ਨਾਲੀ ਤੇ ਉਹ ਪਹਿਲਾਂ ਚੱਲ ਰਹੀ ਹੈ ਜੀ 25-30 ਸਾਲ ਤੋਂ। ਥੱਲੇ ਉਹਦੇ ਪਾਈਪਾਂ ਪਾਈਆਂ ਹੋਈਆਂ ਜੀ, ਗੰਦੇ ਪਾਣੀ ਵਾਸਤੇ ਪਾਈਪਾਂ ਪਾਈਆਂ ਹੋਈਆਂ, 6-6 ਫੁੱਟ ਦੀ ਪਾਈਪ ਆ।
ਠੀਕ ਹੈ। ਠੀਕ ਹੈ ਜੀ।
ਤੇ ਉਹ ਛੱਪੜ ਨੂੰ ਜਾ ਰਹੀ ਆ।
ਹਾਂਜੀ।
ਉਹਦੇ 'ਚ ਪਾਣੀ ਜਾ ਰਿਹਾ।
ਠੀਕ ਹੈ ਜੀ।
ਉਹ ਅਸੀਂ ਤਾਂ ਉਹ ਪਾਉਣ ਜਦੋਂ ਲੱਗੇ ਸੀ ਤੇ ਇਹਨੇ ਸਰਪੰਚ ਦੇ ਨਾਲ ਇਹ ਜਿਹੜਾ ਮੁੰਡਾ ਇਹਦੇ ਘਰ ਵਾਲੀ ਸਰਪੰਚ ਆ।
ਹਾਂਜੀ ਹਾਂਜੀ।
ਕੁਲਦੀਪ ਸਿੰਘ ਨੇ।
ਹਾਂਜੀ।
ਇਹਨੇ 10-12 ਬੰਦੇ ਇਕੱਠੇ ਕਰਕੇ ਨਾਲ ਲੈ ਜਾਂਦੇ ਆ ਕੇ, ਇਹ ਕਹਿੰਦਾ ਵੀ ਇਹ ਨਹੀਂ ਮੈਂ ਪਾਉਣ ਦੇਣੀ ਇੱਥੋਂ।
ਅੱਛਾ ਅੱਛਾ, ਠੀਕ ਹੈ।
ਉਹ ਸਾਰੇ ਬੰਦੇ ਪਿੱਛੇ ਜੇ ਹਟ ਗਏ, ਇਹਦਾ ਉਦੋਂ ਲੜਨ ਦਾ ਮੂਡ ਸੀ, ਉਹ ਸਾਰੇ ਜਾਣੇ ਚੁੱਪ ਕਰ ਗਏ ਜੀ।
ਠੀਕ ਹੈ ਜੀ।
ਅਸੀਂ SHO ਸਾਹਿਬ ਨੂੰ ਲਿਖ ਕੇ ਦਿੱਤੀ 3 ਤਰੀਕ ਨੂੰ ਐਪਲੀਕੇਸ਼ਨ, ਸਾਰੇ ਘਰਾਂ ਨੇ ਸਾਈਨ ਕਰਤੇ।
ਠੀਕ ਹੈ ਜੀ।
ਵੀ ਇੱਕ ਸਾਡਾ ਨਾਲੀ ਦਾ ਪਾਣੀ ਹੈ ਜੀ, ਉਹ ਪਵਾਇਆ ਜਾਵੇ।
ਹਾਂਜੀ ਹਾਂਜੀ।
ਇੱਕ ਲਿਖਤੀ ਵੀਡੀਓ ਸਾਹਿਬ ਨੂੰ, SHO ਸਾਹਿਬ ਨੇ ਇਹਨਾਂ ਨੂੰ ਫੋਨ ਕਰ ਲਿਆ, ਸਾਨੂੰ ਟਾਈਮ ਦਿੱਤਾ 4 ਵਜੇ ਦਾ।
ਨਾਲੇ ਉਹ ਕਹਿੰਦੇ ਅਸੀਂ ਦਿੱਤੀ ਸੀ ਕੰਪਲੇਂਟ ਪਹਿਲਾਂ।
ਉਹਨਾਂ ਨੇ ਬਾਅਦ ਚ, ਮੈਂ ਤਾਂ ਉਹੀ ਦੱਸਦਾ ਨਾ ਜੀ।
ਅੱਛਾ।
ਇਹਨਾਂ ਨੂੰ 4 ਵਜੇ ਦਾ ਟਾਈਮ ਦਿੱਤਾ, ਸਾਨੂੰ ਟਾਈਮ ਦਿੱਤਾ ਵੀ 4 ਵਜੇ ਦੋਨੇ ਪਾਰਟੀਆਂ ਆ ਜਾਓ ਤੇ ਉਹ ਅਸੀਂ ਕਰਦੇ ਹਾਂ ਫੈਸਲਾ।
ਠੀਕ ਹੈ ਜੀ।
ਇਹਨਾਂ ਨੇ 4 ਵਜੇ ਜਾ ਕੇ ਉੱਥੇ ਆਪਦੀ ਕੰਪਲੇਂਟ ਦਿੱਤੀ ਤੇ ਕਹਿਤਾ ਵੀ ਅਸੀਂ ਆ ਨਹੀਂ ਸਕਦੇ। ਉਹਨਾਂ ਨੇ ਕਿਹਾ ਸੀ ਪੰਚਾਇਤ ਲੈ ਕੇ ਸਾਰੀ ਆ ਜਾਓ ਸਰਪੰਚ ਸਾਹਿਬ ਨੂੰ, ਤੇ ਨਾਲੇ ਆ ਜਾਣ ਉਹ ਦੂਜੀ ਪਾਰਟੀ।
ਠੀਕ ਹੈ ਜੀ।
ਤੇ ਇਹ ਕਹਿੰਦੇ ਵੀ ਨਹੀਂ, ਅਸੀਂ ਐ ਨਹੀਂ ਆ ਸਕਦੇ, ਆ ਕੇ ਮੌਕਾ ਵੇਖੋ।
ਅੱਛਾ ਜੀ।
ਉਹ ਕਹਿੰਦੇ ਜੀ ਅਸੀਂ 11 ਵਜੇ ਕੱਲ ਨੂੰ ਸੁਬਾਹ ਆਵਾਂਗੇ।
ਠੀਕ ਹੈ ਜੀ।
ਮੈਂ ਤੜਕੇ 8:30 ਵਜੇ ਆਪਦੇ ਸ਼ੈਲਰ ਚਲਾ ਗਿਆ ਸੀ। ਉੱਥੋਂ ਮੈਂ 9 ਵਜੇ ਗੁਰਦੁਆਰਾ ਸਾਹਿਬ, ਸਾਡੇ ਟਿੱਬੀ ਸਾਹਿਬ ਪੰਜ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਜੀ।
ਅੱਛਾ ਜੀ।
ਕੋਤਰੀ ਖੁੱਲੀ ਵੀ ਆ।
ਹਾਂਜੀ ਹਾਂਜੀ।
ਮੈਂ 9:30 ਵਜੇ ਤੋਂ ਲੈ ਕੇ 10:45 ਵਜੇ ਤੱਕ ਉੱਥੇ ਸੀ।
ਠੀਕ ਹੈ ਜੀ।
ਇਹਨਾਂ ਨੇ 10 10:30 ਵਜੇ ਦੇ ਕਰੀਬ ਜੀ ਉੱਥੋਂ ਬੰਦੇ ਬੰਦੇ ਨੇ ਇਕੱਠੇ ਕਰ ਲਏ। ਪਹਿਲਾਂ ਰਾਤ ਨੂੰ ਆ ਕੇ ਜਦੋਂ ਉੱਥੋਂ ਆਇਆ ਥਾਣਿਓਂ ਆ ਕੇ ਨੇ ਵਿਹੜੇ ਆਪਦੇ ਬੰਦੇ ਬੁੰਦੇ ਜ਼ਿਆਦਾ ਇਕੱਠੇ ਕਰ ਲਏ ਜੀ।
ਠੀਕ ਹੈ ਜੀ। ਹਾਂਜੀ।
ਪੀਰ ਮੁੜ ਕੇ ਤੜਕੇ ਹੋਕਾ ਦੇ ਕੇ ਇਕੱਠੇ ਕਰ ਲਏ।
ਹਾਂਜੀ। ਠੀਕ ਹੈ ਜੀ।
ਉਹ ਵੀਡੀਓ ਬਣਾ ਕੇ ਤੇ ਆਪਣੇ ਘਰੇ ਆ ਗਿਆ ਜੀ। ਬਾਹਰ ਸਾਡੇ ਤਾਂ ਲੇਡੀਜ਼ ਸੀ ਦੋ, ਇੱਕ ਸਾਡੇ ਦੋ ਫੈਮਿਲੀ ਮੈਂਬਰ ਸੀ, ਛੋਟੇ ਬੱਚੇ ਸੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਇਹ ਉੱਥੇ ਆ ਕੇ ਬੋਲਣ ਲੱਗ ਗਏ ਜੀ ਵੱਧ ਘੱਟ ਉਹਨਾਂ ਨੂੰ।
ਠੀਕ ਹੈ ਜੀ।
ਜਦੋਂ ਉਹਨਾਂ ਨੇ ਬਾਹਰ ਆ ਕੇ ਦੇਖਿਆ ਵੀ ਰੌਲਾ ਕਿਉਂ ਪੈਂਦਾ।
ਹਾਂਜੀ ਹਾਂਜੀ।
ਉਹ ਫਿਰ ਉੱਥੋਂ ਇਹ ਜੀ ਸਾਡੇ ਨਾਲ ਦੂਜੇ ਘਰਾਂ ਦੇ ਬੰਦੇ ਸਾਰੇ ਜਦੋਂ ਇਕੱਠੇ ਹੋ ਗਏ, ਆ ਗਏ ਬਾਹਰ ਨੂੰ, ਇਹ ਕੀ ਗੱਲ ਆ, ਇਹ ਕੀ ਗੱਲ ਆ।
ਹਾਂਜੀ।
ਇਹ ਉੱਥੋਂ ਇਹ ਵਾਕੇ ਨਿਕਲ ਗਏ ਜੀ।
ਠੀਕ ਹੈ
ਗਾਂਹ ਜਾ ਕੇ ਇਹਨਾਂ ਨੇ ਬੱਸ ਸਟੈਂਡ ਲੰਘ ਕੇ ਤੇ ਧਰਨਾ ਦਿੱਤਾ ਸੜਕ ਤੇ।
ਅੱਛਾ ਜੀ।
ਤੇ ਹੋਕੇ ਦੇ ਤੇ ਸਪੀਕਰ ਜੀ ਵੀ ਸਰਪੰਚ ਨੇ ਭਾਈ ਉਹ ਬੇਨਤੀ ਹੈ ਉਹਦੇ ਸੜਕ ਤੇ ਆ ਜਾਓ, ਧੱਕਾ ਹੋ ਰਿਹਾ ਉਹਦੇ ਨਾਲ।
ਅੱਛਾ ਜੀ। ਅੱਛਾ ਜੀ।
ਉਹ ਲੋਕ ਜੋ ਫਿਰ ਤਿੰਨ ਚਾਰ ਵਾਰੀ ਹੋਕਾ ਦੇਤਾ, ਉਹ ਲੋਕਾਂ ਦਾ ਇਹੀ ਹੁੰਦਾ ਜੀ ਵੀ ਬੁੜੀਆਂ ਬੜੀਆਂ ਸਾਰੀਆਂ ਆ ਜਾਓ ਸਾਰੀਆਂ, ਉਹ ਆ ਗਏ ਜੀ।
ਠੀਕ ਹੈ ਜੀ।
ਮੈਨੂੰ ਤਾਂ ਜਦੋਂ ਪਤਾ ਲੱਗਿਆ ਮੈਂ ਥਾਣੇ ਚਲਾ ਗਿਆ ਜੀ ਗੁਰਦੁਆਰਾ ਸਾਹਿਬ ਚੋਂ। SHO ਸਾਹਿਬ ਨੂੰ ਮੈਂ ਜਾ ਕੇ ਦੱਸਿਆ, ਮੈਂ ਕਿਹਾ ਜੀ ਸਾਡੇ ਤਾਂ ਉੱਥੇ ਆਹ ਗੱਲ ਹੋ ਗਈ।
ਅੱਛਾ ਜੀ।
ਉਹ ਕਹਿੰਦੇ ਜੀ ਮੈਂ ਆਉਣਾ, ਉਹ ਵੀ ਆ ਗਏ। ਮੈਂ ਆ ਗਿਆ ਜੀ, ਸਾਡੇ ਉਹਨਾਂ ਨੂੰ ਸੜਕ ਬੰਦ ਸੀ, ਇਹ ਧਰਨੇ ਤੇ ਬੈਠੇ ਸੀ। ਅਸੀਂ ਤਾਂ ਫਿਰ ਇਹਨਾਂ ਕੋਲ ਧਰਨੇ ਤੇ ਕੀ ਜਾਣਾ ਸੀ। SHO ਸਾਹਿਬ ਇਹਨਾਂ ਦੀਆਂ 4 ਵਜੇ ਦੇ ਮਿੰਨਤਾਂ ਮੁੰਨਤਾਂ ਕਰੀ ਗਏ।
ਠੀਕ ਹੈ ਜੀ।
4 ਵਜੇ ਜਦੋਂ ਇਹਨਾਂ ਨੂੰ ਉਹਨਾਂ ਨੇ ਠਾਉਣ ਦੀ ਕੋਸ਼ਿਸ਼ ਕੀਤੀ।
ਅੱਛਾ ਜੀ।
ਇਹਨਾਂ ਨੇ ਜੀ ਡਲੇ ਦਰੀਆਂ 'ਚ ਪਾ ਲਏ ਡਲੇ ਮਗਰ ਬੁੜੀਆਂ ਬੰਦਿਆਂ ਨੇ।
ਅੱਛਾ ਜੀ।
ਜਿਹੜੇ ਇਹਨਾਂ 'ਚ ਬੈਠੇ ਸੀ।
ਹਾਂਜੀ ਹਾਂਜੀ।
ਪੁਲਿਸ ਦੇ ਮਗਰ ਜਿੱਧਰ ਨੂੰ ਪੁਲਿਸ ਜਾਂਦੀ ਸੀ ਮਗਰ ਦਰੀਆਂ ਖਿੱਚੀ ਆਉਂਦੇ ਸੀ ਤੇ ਡਲੇ ਵਰਾਉਣ ਵਾਲੇ ਡਲੇ ਵਰਾਈ ਜਾਂਦੇ ਸੀ। 10,000 ਡਾਲਰ।
ਤੇ ਇੱਕ ਜੀ ਜਿਹੜੀ ਤੁਹਾਡੀ ਵੀਡੀਓ ਤੁਸੀਂ ਕੋਠੇ ਤੇ ਖੜੇ ਫਾਇਰ ਕਰ ਰਹੇ ਹੋ ਜਾਂ ਨੀਚੇ ਗਲੀ ਦੇ ਵਿੱਚ ਖੜੇ ਹੋਏ ਆ ਕੁਛ ਮੁੰਡੇ, ਉਹ ਫਾਇਰ ਕਰ ਰਹੇ ਆ, ਦੂਸਰੇ ਪਾਸੇ ਪ੍ਰਸ਼ਾਸਨ ਖੜਾ, ਉਹ ਫਿਰ ਕੀ ਹੈਗਾ?
ਉਹ ਪ੍ਰਸ਼ਾਸਨ ਜਦੋਂ ਕੁੱਟਿਆ ਗਿਆ ਜੀ, ਪ੍ਰਸ਼ਾਸਨ ਆ ਕੇ ਸਾਡੇ ਬਾਹਰ ਚ ਆ ਗਿਆ ਜੀ ਅਖੀਰ ਨੂੰ ਭੱਜ ਕੇ। ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਵੀ ਸਾਡੇ ਵੱਸ ਨਹੀਂ, 25 ਕੁ ਬੰਦੇ ਸੀ ਪ੍ਰਸ਼ਾਸਨ ਦੇ, 30 ਜਣੇ ਪੁਲਿਸ ਦੇ।
ਠੀਕ ਹੈ ਜੀ।
ਤੇ ਉਹਨਾਂ ਚੋਂ 3 ਬੰਦੇ ਕੰਡਮ ਹੋ ਗਏ ਸੀ, ਡਿੱਗ ਪਏ ਸੀ।
ਅੱਛਾ ਜੀ।
ਇੱਕ ASI ਦੇ ਸੱਟ ਵੱਜ ਗਈ ਸੀ, ਦੂਜਿਆਂ ਦੇ ਲੱਤਾਂ ਤੇ ਵੱਜ ਗਈਆਂ, ਲੇਡੀਜ਼ ਪੁਲਿਸ ਕੁੱਟੀ ਗਈ।
ਅੱਛਾ ਜੀ।
ਇਹਨਾਂ ਕੋਲ ਬਹੁਤ ਮਾਰੂ ਹਥਿਆਰ ਸੀ, ਇਹਨਾਂ ਨੇ ਕਾਰ ਕੂਰ ਭੰਨੀ ਆ ਜੀ, ਬਹੁਤ ਜ਼ਿਆਦਾ ਗੰਡਾਸੇ, ਕਿਰਪਾਨਾਂ, ਸਾਰਾ ਕੁਝ।
ਅੱਛਾ ਜੀ। ਤੇ ਉਹ ਕਹਿੰਦੇ ਜੀ ਸ਼ਾਇਦ ਵੀ ਉਹਨਾਂ ਦਾ ਕਹਿਣਾ ਵੀ ਸਾਡੇ ਨਾਲ ਜਾਤੀਵਾਦ ਕਰਕੇ ਮਤਲਬ ਸਾਡੇ ਨਾਲ ਨਫ਼ਰਤ ਕਰਦੇ ਆ।
ਚਲੋ ਇਹ ਤਾਂ ਫਿਰ ਕਹਿ ਹੀ ਸਕਦੇ ਜੀ, ਅਗਲਾ ਹੋਰ ਤਾਂ ਉਹਨੂੰ ਹੋਰ ਕਹਿ ਵੀ ਕੀ ਸਕਦੇ।
ਅੱਛਾ ਜੀ, ਇੱਕ ਜਿਹੜਾ ਕੁਲਦੀਪ ਸਰਪੰਚ ਹੈ, ਉਹਨਾਂ ਦੇ ਘਰੇ ਤੋੜ ਫੋੜ ਬਹੁਤ ਹੋਈ ਆ ਤੇ ਉਹਨਾਂ ਦਾ ਕਹਿਣਾ ਹੈ ਵੀ ਤੁਸੀਂ ਕਰਵਾਈ ਆ ਮਤਲਬ ਤੋੜ ਫੋੜ ਪ੍ਰਸ਼ਾਸਨ ਨੂੰ ਨਾਲ ਲਿਆ ਕੇ, ਇਹਦਾ ਕੀ ਹੈਗਾ ਸੱਚ ਜੀ?
ਕੋਈ ਸਾਡੀ ਵੀਡੀਓ ਜੀ, ਅਸੀਂ ਕਦੇ ਗਏ ਹੋਈਏ ਜੀ ਉੱਥੇ?
ਉਹ ਕਹਿੰਦੇ ਜਿਹੜੇ ਸਾਡੇ CCTV ਕੈਮਰੇ ਲੱਗੇ ਸੀ।
ਹਾਂ, ਦੇਖ ਲੈਣ ਜੀ ਉਹਦੇ 'ਚ।
ਤੇ ਉਹ ਕਹਿੰਦੇ DVR ਵੀ ਲੈ ਕੇ ਚੁੱਕ ਕੇ ਕੈਮਰੇ ਤੋੜੇ ਪਏ ਆ ਜੀ।
ਲੈ ਕੌਣ ਗਿਆ ਜੀ?
ਉਹ ਕਹਿੰਦੇ ਜਿਹੜੇ ਮਤਲਬ ਗਮਦੂਰ ਸਿੰਘ ਦੇ ਬੰਦੇ ਆਏ ਆ ਤੇ
ਉਹਦੀ ਇਨਕੁਆਇਰੀ ਕਰਾ ਲੈਣ ਜੀ। ਚਲੋ ਕੋਈ ਜੇ ਕੋਈ ਸਾਡਾ ਬੰਦਾ ਉਹ ਵੀ ਸਾਡੇ ਤੇ ਪਰਚਾ ਦੇ।
ਹੂੰ।
ਅਸੀਂ ਉੱਥੇ ਗਏ ਤੱਕ ਵੀ ਨਹੀਂ ਅੱਜ ਤੱਕ।
ਹੂੰ।
ਸਾਡਾ ਉੱਥੇ ਕੀ ਮਤਲਬ ਹੈ ਜੀ?
ਹੂੰ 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 ਤੇ ਇੱਕ ਉਹ ਕਹਿੰਦੇ ਵੀ ਜਿਹੜੀ ਪੈਲੀ ਆ ਤੁਹਾਡੀ,
ਲੜਾਈ ਦਾ ਉਹਦੀ ਆਪਦੇ ਲੜਾਈ ਤਾਂ ਉਹਦੇ ਆਪਦੇ ਚਾਚਿਆਂ ਨਾਲ ਘਰੇ ਆ ਜੀ ਉਹਨਾਂ ਦੇ।
ਅੱਛਾ ਅੱਛਾ, ਠੀਕ ਹੈ ਜੀ।
ਉਹਨਾਂ ਦਾ ਉਹ ਪਾਣੀ ਰੋਕਿਆ ਜੀ ਉਹਨੇ।
ਉਹ ਕਹਿੰਦੇ ਜਿਹੜਾ ਇਹ ਪਾਣੀ ਆ ਵੀ
ਉਹਨਾਂ ਦੇ ਪਹਿਲਾਂ ਪਰਚੇ ਹੋਏ ਵੇ ਆ 2 ਸਾਲ ਦੇ।
ਅੱਛਾ ਅੱਛਾ।
ਆਪਸ ਵਿੱਚ ਸਾਡੇ ਨਾਲ ਤਾਂ ਕੋਈ ਉਹਦਾ ਮਤਲਬ ਹੀ ਨਹੀਂ ਜੀ।
ਅੱਛਾ, ਤੇ ਉਹ ਕਹਿੰਦੇ ਜਿਹੜਾ ਵੀ ਗਮਦੂਰ ਸਿੰਘ ਦਾ ਪਾਣੀ ਆ, ਉਹ ਤਾਂ ਉਧਰੋਂ ਮਤਲਬ ਜਿਹੜੀ ਡਰੇਨ 'ਚ ਪੈਣਾ ਉਹ ਤਾਂ ਉਹਨਾਂ ਦਾ ਨੇੜੇ ਪੈਂਦਾ ਤੇ ਸਾਡੇ ਪਾਸੇ ਦੀ ਤਾਂ ਵਲ ਕੇ ਪਾਉਂਦੇ ਪਏ ਆ ਜਾਣ ਬੁੱਝ ਕੇ।
ਹਾਂ, ਪੈ ਰਿਹਾ ਜੀ ਸਾਡਾ। ਨਹੀਂ ਨਹੀਂ, ਸਾਡਾ ਤਾਂ ਉਧਰ ਹੀ ਪੈ ਰਿਹਾ ਜੀ ਪਾਣੀ।
ਅੱਛਾ ਜੀ।
ਇਹ ਜਿਹੜਾ ਪਾਣੀ ਇੱਧਰ ਪੈਂਦਾ ਇਹ 30 ਸਾਲ ਦਾ ਇੱਧਰ ਪੈਂਦਾ, ਜਿਹੜਾ ਉੱਧਰ ਪੈਂਦਾ ਉਹ 40 ਸਾਲ ਦਾ ਉੱਧਰ ਪਈ ਜਾਂਦਾ, ਹੋਰ ਕੁਛ ਨਹੀਂ।
ਅੱਛਾ ਜੀ, ਉਹ ਕਹਿੰਦੇ ਨਾ ਵੀ ਉਹ ਜਾਣ ਬੁੱਝ ਕੇ ਵਲ ਕੇ ਪਾਉਣ ਦੀ ਕੋਸ਼ਿਸ਼ ਕਰ ਰਹੇ ਪਾਣੀ।
ਕੋਈ ਨਵੀਂ ਨਾਲੀ, ਕੋਈ ਨਵਾਂ ਕੁਛ, ਕੋਈ ਕੁਛ ਵੀ ਬਣਿਆ ਹੋਵੇ ਜੀ ਜਾਂ ਬਣਾਉਂਦੇ ਹੋਈਏ।
ਨਹੀਂ, ਉਹ ਤਾਂ ਜਿਹੜੀ ਗਲੀ ਹੈ ਜੀ, ਜਿਹੜੀ ਪਈ ਜੀ ਹੈਗੀ, ਉਹ ਜਾਂਦੀ ਹੈ ਤੁਹਾਡੀ ਪੈਲੀ ਕੋਲ ਦੀ।
ਹਾਂ।
ਉੱਥੇ ਤਾਂ ਮਤਲਬ ਕੋਈ ਨਾਲੀ ਹੈ ਹੀ ਨਹੀਂ। ਪਰਲੇ ਜਿਹੜੇ ਘਰ ਆ, ਮਜ਼ਦੂਰਾਂ ਦੇ ਵੀ ਘਰ ਆ ਜਿਹੜੇ, ਤੇ ਉਹ ਤਾਂ ਟੋਇਆਂ ਜਿਹਾਂ ਵਿੱਚ ਪਾਣੀ ਪਾਉਂਦੇ ਪਏ ਆ ਕੋਈ।
ਨਹੀਂ, ਉਹ ਨੀਵੀਂ ਹੈ ਜੀ ਨਾਲੀ ਥੱਲੇ।
ਨਹੀਂ ਹੈ ਹੀ ਨਹੀਂ ਉੱਥੇ ਤਾਂ ਨਾਲੀ ਹੈ ਨਹੀਂ।
ਇਹਦਾ ਆਪਦਾ ਪਾਣੀ ਵੀ ਉਸੇ 'ਚ ਹੀ ਪੈਂਦਾ ਜੀ, ਉਸੇ ਪਾਈਪ 'ਚ ਹੀ ਪੈਂਦਾ।
ਹਾਂ, ਉਹ ਇਹਨਾਂ ਦਾ ਤਾਂ ਪੈਂਦਾ ਏ, ਪਰ ਜਿਹੜੇ ਅੱਗੇ ਨੂੰ ਘਰ ਚਲੇ ਜਾਂਦੇ ਆ ਉੱਥੇ।
ਉਹਦੇ ਚਾਚੇ ਦਾ ਵੀ ਉਸੇ 'ਚ ਹੀ ਪਊ, ਇੱਕੋ ਵੰਡ ਆ ਜੀ, ਇੱਕ ਕਨਾਲ ਤਾਂ ਥਾਂ ਇਹਨਾਂ ਕੋਲ ਸਾਰਾ, ਉਹਦੇ 'ਚ ਹੀ ਸਾਰਿਆਂ ਦਾ ਵੰਡ, ਚਾਰ ਘਰਾਂ ਦਾ ਪੈ ਨਹੀਂ ਰਿਹਾ, ਇੱਕ ਦਾ ਪੈ ਰਿਹਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂ।
ਠੀਕ ਹੈ ਜੀ, ਠੀਕ ਹੈ।
ਹਾਂ, ਤੇ ਇਹਦੇ ਬਾਪ ਦੀ ਵੀ ਇੰਟਰਵਿਊ ਲੈ ਲਓ ਜੀ, ਉਹਨੂੰ ਇਹਨਾਂ ਨੇ ਬਲਾਤਕਾਰ ਦਾ ਕੇਸ ਪਾ ਕੇ 70 ਸਾਲ ਦਾ ਬੰਦਾ ਘਰੋਂ ਕੱਢਿਆ ਹੋਇਆ।
ਠੀਕ ਹੈ ਜੀ, ਠੀਕ ਹੈ। ਅੱਛਾ, ਕੋਈ ਗੱਲ ਨਹੀਂ ਜੀ, ਜ਼ਰੂਰ।
ਪਹਿਲੇ ਦਿਨ ਦੀ ਅਸੀਂ ਕਰਤੂਤ ਆ।
ਹੋਰ ਕੁਛ ਤੁਹਾਡਾ ਇਸ ਮਸਲੇ ਤੇ ਕਹਿਣਾ ਜੀ?
ਬਸ ਸਾਡਾ ਤਾਂ ਕੀ ਹੈ ਜੀ, ਸਾਡਾ ਤਾਂ ਇਹ ਹੈ ਵੀ ਸਾਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਸਾਡਾ ਕਸੂਰ ਕੀ ਹੋਇਆ ਜੀ ਸਾਤੋਂ।
ਹਾਂਜੀ।
ਸਾਡੇ ਘਰੇ ਆ ਗਏ, ਸਾਡੇ ਨਾਲ ਧੱਕਾ ਕਰਤੇ ਜੀ, ਸਾਡੇ ਡਲੇ ਮਾਰਦੇ।